ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸਿਮਰਨ ਕਿਚਨ ਐਂਡ ਵਲੌਗ 'ਚ। ਤੇ ਅੱਜ ਆਪਾਂ ਗਏ ਸੀ ਮਾਲ। ਇਹ ਸਾਡਾ ਇੱਥੋਂ ਦਾ ਸਭ ਤੋਂ ਵੱਡਾ ਮਾਲ ਹੈ ਜਿਹਦੇ ਵਿੱਚ ਆਪਾਂ ਗਏ। ਤੇ ਮਾਲ 'ਚ ਆਪਾਂ ਕੀ ਕੀ ਖਰੀਦਿਆ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਬਾਕੀ ਸ਼ਾਮ ਦਾ ਸਮੇਂ ਸੀ 7, 7:30 ਦਾ, ਤੇ ਘਰ ਦੇ ਸਾਰੇ ਕੰਮ ਖਤਮ ਕਰਨ ਤੋਂ ਬਾਅਦ ਆਪਾਂ ਚੱਲ ਪਏ ਮਾਲ ਨੂੰ, ਕਿਉਂਕਿ ਸ਼ਾਮ ਦੇ ਟਾਈਮ ਹੀ ਥੋੜ੍ਹਾ ਚੰਗਾ ਲੱਗਦਾ ਬਾਹਰ ਜਾਣਾ, ਦਿਨੇ ਤੇ ਧੁੱਪ ਹੀ ਬੜੀ ਹੁੰਦੀ ਆ। ਨਵਦੀਪ ਇੱਧਰ ਸਕੂਟੀ ਜਿਹੜੀ ਪਾਰਕਿੰਗ 'ਚ ਲਗਾਉਣ ਗਈ ਸੀ ਤੇ ਮੈਂ ਇੱਥੇ ਜਿਹੜੀ ਥੋੜ੍ਹੀ ਜਿਹੀ ਵੀਡੀਓ ਸ਼ੂਟ ਕੀਤੀ। ਤੇ ਬਾਹਰ ਵਾਲਾ ਦ੍ਰਿਸ਼ ਬੜਾ ਹੀ ਚੰਗਾ ਲੱਗਣ ਦਿਆ ਸੀ। ਮਾਲ ਦੇ ਬਾਹਰ ਇੱਕਦਮ ਲਾਈਟਾਂ ਜਿਹੜੀਆਂ ਬਹੁਤ ਸੋਹਣੀਆਂ ਲੱਗਣ ਦੀਆਂ ਸੀ ਤੇ ਸਭ ਕੋਈ ਆਪੋ ਆਪਣੀਆਂ ਕੋਈ ਫੋਟੋ ਖਿੱਚਣ ਦਿਆ ਸੀ, ਕੋਈ ਵੀਡੀਓ ਬਣਾਉਣ ਦਿਆ ਸੀ। ਤੇ ਮੈਂ ਵੀ ਸੋਚਿਆ ਮੈਂ ਵੀ ਕੁਛ ਕਲਿੱਪਾਂ ਬਣਾਵਾਂ। ਫਿਰ ਆਪਾਂ ਮਾਲ ਦੇ ਅੰਦਰ ਗਏ, ਸਾਰੀ ਚੈਕਿੰਗ ਚੁਕਿੰਗ ਹੋਈ, ਕਿਉਂਕਿ ਮਾਲ ਦੇ ਵਿੱਚ ਚੈਕਿੰਗ ਜਿਹੜੀ ਬੜੀ ਸਖਤ ਰਹਿੰਦੀ ਆ। ਉਸ ਤੋਂ ਬਾਅਦ ਆਪਾਂ ਅੰਦਰ ਜਾ ਕੇ ਉੱਤੇ ਤੇ ਆਪਾਂ ਸੋਚਿਆ ਕਿ ਉੱਪਰ ਜਾਂਦੇ ਹਾਂ। ਲਿਫਟ ਦੇ ਵਿੱਚ ਬਹੁਤ ਜ਼ਿਆਦਾ ਟਾਈਮ ਲੱਗਾ ਉੱਪਰ ਜਾਣ ਦੇ ਵਿੱਚ, ਕਿਉਂਕਿ ਬਹੁਤ ਜ਼ਿਆਦਾ ਰਸ਼ ਹੋਣ ਦੇ ਚੱਲਦਿਆਂ ਬਹੁਤ ਟਾਈਮ ਲੱਗਦਾ। ਵੈਸੇ ਤਿੰਨ ਤਿੰਨ ਲਿਫਟਾਂ ਵਾ, ਸਟਾਫ ਵੀ ਬਹੁਤ ਚੰਗਾ ਵਾ ਲਿਫਟ ਦਾ। ਫਿਰ ਆਪਾਂ ਉੱਪਰ ਚਲੇ ਗਏ। ਉੱਪਰ ਜਾ ਕੇ ਆਪਾਂ ਸਭ ਤੋਂ ਪਹਿਲਾਂ ਜਿਹੜੇ ਆਪਾਂ ਕੱਪੜੇ ਖਰੀਦਣੇ ਸੀ, ਉਹ ਵਾਲੇ ਸ਼ੋਰੂਮ 'ਚ ਗਏ ਤੇ ਕੱਪੜੇ ਜਿਹੜੇ ਸੀ ਆਪਾਂ ਕਿਹੜੇ ਖਰੀਦੇ, ਉਹ ਵੀ ਤੁਹਾਨੂੰ ਆਪਾਂ ਦੱਸਾਂਗੇ। ਤੇ ਬਾਕੀ ਹੋਰ ਆਪਾਂ ਕਿਹੜੀ ਕਿਹੜੀਆਂ ਚੀਜ਼ਾਂ ਇੱਥੋਂ ਖਰੀਦੀਆਂ। ਤੇ ਸਾਰਾ ਕੁਛ ਵੇਖਣ ਤੋਂ ਬਾਅਦ ਇੱਥੇ ਛੋਟੇ ਬੱਚਿਆਂ ਦੇ ਕੱਪੜੇ ਨਹੀਂ ਸੀ ਤੇ ਫਿਰ ਆਪਾਂ ਚੱਲ ਗਏ ਉੱਪਰ ਸੈਕਿੰਡ ਫਲੋਰ ਤੇ। ਸੈਕਿੰਡ ਫਲੋਰ ਤੇ ਜਾ ਕੇ ਆਪਾਂ ਬੜੇ ਸੋਹਣੇ ਸੋਹਣੇ ਜਿਹੜੇ ਕੱਪੜੇ ਸੀ, ਬਹੁਤ ਸੋਹਣੇ ਸੋਹਣੇ ਜਿਹੜੀ ਵਰਾਇਟੀ ਸੀ ਤੇ ਉਹ ਆਪਾਂ ਦੇਖੀ। ਬਹੁਤ ਚੀਜ਼ਾਂ ਪਸੰਦ ਆਉਂਦੀਆਂ ਵਾ, ਲੇਕਿਨ ਮਾਲ ਦਾ ਸਭ ਤੋਂ ਵੱਡਾ ਹੁੰਦਾ ਵਾ ਕਿ ਇੱਥੇ ਜਿਹੜੀ ਆਪਣਾ ਰੇਟ ਆ ਉਹ ਬਹੁਤ ਜ਼ਿਆਦਾ ਹੁੰਦਾ ਵਾ ਹਰ ਇੱਕ ਚੀਜ਼ ਦਾ। ਤੇ ਸੋ ਜਿਹੜੀ ਚੀਜ਼ ਜ਼ਰੂਰੀ ਹੁੰਦੀ ਉਹੀ ਹੀ ਖਰੀਦੀ ਦੀ, ਜਿਹੜੀ ਨਹੀਂ ਜ਼ਰੂਰੀ ਉਹ ਨਹੀਂ ਖਰੀਦੀ ਦੀ। ਇੱਧਰ ਨਵਦੀਪ ਮੈਨੂੰ ਦਿਖਾਉਂਦੀ ਸੀ ਕਿ ਮੰਮੀ, ਅਸੀਂ ਪਿਛਲੀ ਵਾਰ ਆਏ ਸੀ, ਉਹ ਔਰ ਉਹਦੀ ਭੂਆ ਦੀ ਬੇਟੀ ਸਿਮਰਤ, ਤੇ ਉਹਨਾਂ ਨੇ ਇੱਥੇ ਕੌਫੀ ਪੀਤੀ ਸੀ ਨਾ। ਹੋਰ ਵੀ ਬਹੁਤ ਕੁਛ ਸੀ। ਤੇ ਇੱਧਰ ਆਪਾਂ ਆ ਗਏ ਉੱਪਰ ਸੈਕਿੰਡ ਫਲੋਰ 'ਚ। ਮੈਂ ਇੱਕ ਡਰੈਸ ਪਸੰਦ ਕੀਤੀ ਸੀ। ਪਹਿਲਾਂ ਨਵਦੀਪ ਨੇ ਇੱਕ ਪਸੰਦ ਕੀਤੀ, ਫਿਰ ਮੈਂ ਪਸੰਦ ਕੀਤੀ। ਜਿਹੜੀ ਮੈਂ ਪਸੰਦ ਕੀਤੀ ਉਹ ਨਵਦੀਪ ਨੂੰ ਬਹੁਤ ਸੋਹਣੀ ਲੱਗੀ ਤੇ ਬੜੀ ਵਧੀਆ ਸੀ। ਉਸ ਤੋਂ ਬਾਅਦ ਇੱਧਰ ਨਾ ਇੱਕ ਬੱਚੇ ਥੱਲੇ ਜਾਣ ਲੱਗੀ ਸੀ।
ਜਦੋਂ ਆਪਾਂ ਘਰ ਵਾਪਸ ਆਉਣ ਲੱਗੇ
ਤੇ ਉਸ ਤੋਂ ਬਾਅਦ ਵਿਸ਼ਵਕਰਮਾ ਜੀ ਦੀ ਮੂਰਤੀ ਬਿਠਾਈ ਸੀ, ਕਿਉਂਕਿ 17 ਤਰੀਕ ਨੂੰ ਵਿਸ਼ਵਕਰਮਾ ਪੂਜਾ ਹੁੰਦੀ ਹੈ ਸਾਡੇ ਇੱਥੇ। ਤੇ ਉਹ ਵਾਲੀ ਮੂਰਤੀ ਨੂੰ ਆਪਾਂ ਟੇਕਿਆ ਮੱਥਾ, ਫਿਰ ਆਪਾਂ ਗੱਡੀ ਬਾਹਰ ਕੱਢੀ ਤੇ ਆਪਾਂ ਬਾਹਰ ਆ ਗਏ। ਬਾਹਰ ਆਉਂਦਿਆਂ ਸਾਥ ਫਿਰ ਆਪਾਂ ਥੋੜ੍ਹੀ ਜਿਹੀ ਜਿਹੜੀ ਵੀਡੀਓ ਸ਼ੂਟ ਕੀਤੀ, ਸੈਂਟ ਲਗਾਈ ਲਈ, ਨੇਲ ਪੋਲਿਸ਼ ਵਗੈਰਾ ਲਈ, ਹੋਰ ਕਿੰਨੇ ਸਮਾਨ ਸੀ ਉਹ ਲਏ। ਉਸ ਤੋਂ ਬਾਅਦ ਆਪਾਂ ਆ ਗਏ ਰਾਹ 'ਚ ਤੇ ਮੈਂ ਨਵਦੀਪ ਨੂੰ ਕਿਹਾ ਕਿ ਨਵਦੀਪ, ਹੁਣ ਆਪਾਂ ਜਦੋਂ ਇੱਥੋਂ ਬਾਹਰ ਨਿਕਲ ਗਏ, ਕਿਉਂਕਿ ਅਸੀਂ ਅੰਦਰ ਕੁਛ ਵੀ ਨਹੀਂ ਖਾਧਾ, ਕਿਉਂਕਿ ਅੰਦਰ ਸਭ ਚੀਜ਼ਾਂ ਬਹੁਤ ਮਹਿੰਗੀਆਂ ਹੁੰਦੀਆਂ ਵਾ। ਤੇ ਮੈਂ ਕਿਹਾ ਨਵਦੀਪ, ਆਪਾਂ ਬਾਹਰੋਂ ਕੁਛ ਖਾਵਾਂਗੇ।
ਚੀਜ਼ਾਂ ਵਗੈਰਾ ਠੀਕ ਹੈ, ਲੇਕਿਨ ਇਹਨਾਂ ਦਾ ਅੰਦਰ ਖਾਣ ਪੀਣ ਦਾ ਜਿਹੜਾ ਰੇਟ ਉਹ ਬਹੁਤ ਹਾਈ ਰਹਿੰਦਾ ਵਾ। ਸੋ ਆਪਣੀ ਜੇਬ ਵੀ ਵੇਖਣੀ ਪੈਂਦੀ ਆ। ਬਾਅਦ 'ਚ ਅਸੀਂ ਗੱਲਾਂ ਕਰਦੇ ਕਰਦੇ ਜਦੋਂ ਬਾਹਰ ਨਿਕਲੇ, ਘੁੰਮ ਕੇ ਉੱਪਰੋਂ ਦੀ ਆਏ, ਤੇ ਮੈਂ ਨਵਦੀਪ ਨੂੰ ਕਿਹਾ, "ਨਵਦੀਪ, ਭੁੱਖ ਲੱਗੀ ਆ, ਆਪਾਂ ਕੁਛ ਖਾਂਦੇ ਹਾਂ।" ਬੋਲਦੀ, "ਠੀਕ ਹੈ ਮੰਮੀ, ਆਪਾਂ ਖਾਂਦੇ ਹਾਂ।" ਅੰਦਰਲਾ ਪ੍ਰਾਈਸ ਜਿਹੜਾ ਚੀਜ਼ਾਂ ਦੇ ਹਿਸਾਬ ਨਾਲ ਠੀਕ ਆ, ਕਿਉਂਕਿ ਚੀਜ਼ਾਂ ਵੀ ਜਿਹੜੀਆਂ ਬ੍ਰਾਂਡ ਦੀਆਂ ਹੁੰਦੀਆਂ ਵਾ, ਇਸ ਕਰਕੇ ਉਹਨਾਂ ਦਾ ਪ੍ਰਾਈਜ਼ ਵੀ ਜਿਹੜਾ ਵਧੀਆ ਰੱਖਿਆ ਹੁੰਦਾ ਵਾ। ਬਾਕੀ ਬਾਹਰ ਆ ਗਏ ਫਿਰ ਆਪਾਂ ਰਸਤੇ ਦੇ ਵਿੱਚ ਮੈਂ ਨਵਦੀਪ ਨੂੰ ਕਿਹਾ, "ਮੈਨੂੰ ਤੇ ਲੱਗੀ ਬੜੀ ਜ਼ੋਰ ਦੀ ਭੁੱਖ, ਹੁਣ ਆਪਾਂ ਕੀ ਖਾਣਾ?" ਫਿਰ ਆਪਾਂ ਗਏ ਡੋਸਾ ਹਾਟ 'ਤੇ। ਇੱਥੋਂ ਦਾ ਜਿਹੜਾ ਸਭ ਤੋਂ ਵਧੀਆ ਜਿਹੜਾ ਫੇਮਸ ਡੋਸਾ ਜਗ੍ਹਾ ਰਹਿੰਦੀ ਹੈ ਨਾ, ਜਿੱਥੇ ਸਾਰੇ ਮਤਲਬ ਜਿੱਦਾਂ ਆਪਾਂ ਹੋਟਲ 'ਚ ਜਾ ਕੇ ਡੋਸਾ ਖਾਂਦੇ, ਫਿਰ ਆਪਾਂ ਬਾਹਰ ਖਾਂਦੇ, ਸਭ ਚੀਜ਼ਾਂ ਵੇਖਣੀਆਂ ਚਾਹੀਦੀਆਂ ਵਾ, ਕਿਉਂਕਿ ਹਰ ਇੱਕ ਚੀਜ਼ ਦਾ ਐਕਸਪੀਰੀਅੰਸ ਹੁੰਦਾ ਵਾ ਕਿ ਬਾਹਰ ਖਾਣ ਨੂੰ ਕਿੱਦਾਂ ਦਾ ਲੱਗਦਾ ਤੇ ਅੰਦਰ ਹੋਟਲ 'ਚ ਬਹਿ ਕੇ ਖਾਣ ਨੂੰ ਕਿੱਦਾਂ ਦਾ ਲੱਗਦਾ। ਚਲੋ ਆਓ ਜੀ, ਆਪਾਂ ਆ ਗਏ ਡੋਸੇ ਵਾਲੀ ਜਗ੍ਹਾ ਤੇ। ਇੱਥੇ ਆਪਾਂ ਲੈ ਲਿਆ ਡੋਸਾ, ਡੋਸਾ ਖਾਧਾ। ਉੱਥੇ ਸਾਡੇ ਰਿਸ਼ਤੇਦਾਰ ਮਿਲ ਗਏ, ਉਹਨਾਂ ਨਾਲ ਅਸੀਂ ਕੀਤੀ ਹੈਲੋ ਹਾਏ। ਬਾਕੀ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਬਸ ਇੰਨੀ ਕੁ ਆਪਾਂ ਕਲਿੱਪ ਬਣਾਈ ਸੀ ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਅਗਲੇ ਬਲੌਗ ਦੇ ਵਿੱਚ ਕਿ ਆਪਾਂ ਕਿਹੜੀ ਕਿਹੜੀ ਚੀਜ਼ ਖਰੀਦ ਕੇ ਲਿਆਂਦੀ ਸੀ, ਤੁਹਾਨੂੰ ਆਪੇ ਹੀ ਪਤਾ ਚੱਲ ਜਾਣਾ। Bye bye. ਤੇ ਇੱਧਰ ਨਵਦੀਪ ਨੇ ਤੇ ਮੈਂ ਡੋਸਾ ਖਾ ਲਿਆ। ਫਿਰ ਸਾਨੂੰ ਇੱਕ ਮਿਲੇ ਡਾਕਟਰ ਸਾਹਿਬ, ਜਿਨ੍ਹਾਂ ਦੇ ਨਾਲ ਸਾਡੀ ਮਤਲਬ ਕਿ ਫੈਮਿਲੀ ਡਾਕਟਰ ਆ ਸਾਡੇ, ਉਹਨਾਂ ਦੇ ਨਾਲ ਸਾਡੀ ਗੱਲਬਾਤ ਹੋਈ, ਉਹਨਾਂ ਨਾਲ ਵੀ ਹੈਲੋ ਹਾਈ ਕੀਤੀ। ਇੱਥੇ ਜਾ ਕੇ ਸਾਨੂੰ ਬੜੇ ਜਣਿਆਂ ਨਾਲ ਅਸੀਂ ਮਿਲੇ। ਫਿਰ ਅਸੀਂ ਮੰਚ ਲਈਏ ਤੇ ਬੇਬੇ ਲਈ ਕਰਾਏ।